ਇੱਕ ਵਾਰ ਬੜੀ ਔੜ ਲੱਗੀ, ਮੀਂਹ ਨਾ ਪਵੇ। ਖਡੂਰ ਸਾਹਿਬ ਦੇ ਬਾਹਰ ਇੱਕ ਕੰਨ-ਪਾਟਾ ਜੋਗੀ ਰਹਿੰਦਾ ਸੀ। ਗੁਰੂ ਸਾਹਿਬ ਦੇ ਪ੍ਰਤਾਪ ਨੂੰ ਵਧਦਾ ਵੇਖ ਕੇ ਹਰ ਸਮੇਂ ਸੜਦਾ ਰਹਿੰਦਾ ਸੀ, ਪਰ ਕਰ ਕੁਝ ਨਹੀਂ ਸੀ ਸਕਦਾ। ਹੁਣ ਜਦ ਔੜ ਲੱਗੀ ਤੇ ਮੀਂਹ ਨਾ ਪੈਣ ਕਰਕੇ ਕਾਲ ਦਾ ਖ਼ਤਰਾ ਪੈਦਾ ਹੋ ਗਿਆ ਤਾਂ ਆਪਣੇ ਲਈ ਸੁਨਹਿਰੀ ਸਮਾਂ ਸਮਝ ਕੇ ਉਸ ਕੰਨ-ਪਾਟੇ ਜੋਗੀ ਨੇ ਖਡੂਰ ਸਾਹਿਬ ਦੇ ਲੋਕਾਂ ਨੂੰ ਗੁਰੂ ਜੀ ਦੇ ਵਿਰੁੱਧ ਚੁੱਕਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗਾ, "ਇਹਨਾਂ ਦੇ ਇੱਥੇ ਰਹਿਣ ਕਰਕੇ ਹੀ ਇੰਦਰ ਦੇਵਤਾ ਤੁਹਾਡੇ ਨਾਲ ਰੁੱਸਿਆ ਹੋਇਆ ਹੈ।" "ਫੇਰ ਕਿਸ ਤਰ੍ਹਾਂ ਹੋਵੇ?" ਪਿੰਡ ਦੇ ਲੋਕਾਂ ਨੇ ਪੁੱਛਿਆ। "ਬੱਸ ਇਸ ਨੂੰ ਕੱਢ ਦਿਓ, ਮੀਂਹ ਪਵਾਉਣ ਦਾ ਸਾਡਾ ਜ਼ਿੰਮਾ।" ਕੰਨ-ਪਾਟੇ ਜੋਗੀ ਨੇ ਬੜੇ ਹੰਕਾਰ ਨਾਲ ਕਿਹਾ। ਲੋਕ ਗੁਰੂ ਜੀ ਨੂੰ ਕੁਝ ਕਹਿਣਾ ਨਹੀਂ ਚਾਹੁੰਦੇ ਸਨ, ਪਰ ਦੂਜੇ ਪਾਸੇ ਮੀਂਹ ਨਾ ਪੈਣ ਕਰਕੇ ਉਹਨਾਂ ਦਾ ਤੇ ਉਹਨਾਂ ਦੇ ਬਾਲ-ਬੱਚੇ ਤੇ ਮਾਲ-ਡੰਗਰ ਦਾ ਭੁੱਖਾ ਮਰਨਾ ਯਕੀਨੀ ਮਾਲੂਮ ਹੁੰਦਾ ਸੀ। ਇਸ ਲਈ ਮਜਬੂਰਨ ਗੁਰੂ ਜੀ ਪਾਸ ਗਏ ਤੇ ਬੇਨਤੀ ਕੀਤੀ, "ਪ੍ਰਭੂ ਕਿਰਪਾ ਕਰੋ, ਕਿਸੇ ਤਰ੍ਹਾਂ ਮੀਂਹ ਪੈ ਜਾਵੇ।" ਘਟ-ਘਟ ਦੀਆਂ ਜਾਣਨ ਵਾਲੇ ਗੁਰੂ ਜੀ ਕਹਿਣ ਲੱਗੇ, "ਭਾਈ, ਪਰਮਾਤਮਾ ਦੀ ਰਜ਼ਾ ਵਿੱਚ ਦਖ਼ਲ ਨਹੀਂ ਦਿੱਤਾ ਜਾ ਸਕਦਾ। ਜਦੋਂ ਉਸ ਦੀ ਕਿਰਪਾ ਹੋਵੇਗੀ, ਮੀਂਹ ਪੈ ਜਾਵੇਗਾ। ਉਸ ਅਕਾਲ ਪੁਰਖ ਸਿਰਜਣਹਾਰ ਪਾਸ ਅਰਦਾਸ ਕਰੋ।" ਇਸ ਉੱਤਰ ਨਾਲ ਲੋਕਾਂ ਦੇ ਦਿਲ ਢਹਿ ਗਏ ਤੇ ਉਹਨਾਂ ਜੋਗੀ ਵਾਲੀ ਗੱਲ ਗੁਰੂ ਜੀ ਨੂੰ ਦੱਸੀ ਕਿ ਉਹ ਕਹਿੰਦਾ ਹੈ ਕਿ ਜੇ ਗੁਰੂ ਜੀ ਖਡੂਰ ਸਾਹਿਬ ਤੋਂ ਚਲੇ ਜਾਣ ਤਾਂ ਉਹ ਮੀਂਹ ਪਵਾ ਦੇਵੇਗਾ। ਗੁਰੂ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਹੱਸੇ ਤੇ ਸੱਤ ਬਚਨ ਕਹਿ ਕੇ ਖਡੂਰ ਸਾਹਿਬ ਤੋਂ ਬਾਹਰ ਚਲੇ ਗਏ। ਗੁਰੂ ਜੀ ਦੇ ਜਾਣ ਪਿੱਛੋਂ ਜੋਗੀ ਨੇ ਹਵਨ ਆਦਿ ਦੇ ਨਾਮ ਪਰ ਲੋਕਾਂ ਤੋਂ ਚੰਗਾ ਧਨ ਬਟੋਰਿਆ ਤੇ ਲੱਗਾ ਪੜ੍ਹਨ ਮੰਤਰ, ਪਰ ਮੀਂਹ ਨਾ ਪੈਣਾ ਸੀ ਤੇ ਨਾ ਪਿਆ। ਲੋਕ ਪਹਿਲਾਂ ਤੋਂ ਵੀ ਔਖੇ ਹੋ ਗਏ ਤੇ ਕਾਲ ਦਾ ਖ਼ਤਰਾ ਉਹਨਾਂ ਸਾਹਮਣੇ ਨਗਨ ਰੂਪ ਵਿੱਚ ਆ ਖੜ੍ਹਾ ਹੋਇਆ। ਉੱਧਰ ਗੁਰੂ ਜੀ ਦੇ ਦਰਸ਼ਨਾਂ ਲਈ ਸਿੱਖ ਆਉਂਦੇ ਤੇ ਨਿਰਾਸ਼ ਹੋ ਕੇ ਮੁੜ ਜਾਂਦੇ। ਸ੍ਰੀ ਗੁਰੂ ਅਮਰਦਾਸ ਜੀ ਬਾਸਰਕੇ ਕਿਸੇ ਕੰਮ ਗਏ ਹੋਏ ਸਨ। ਜਦ ਉਹ ਚੌਥੇ ਪੰਜਵੇਂ ਦਿਨ ਬਹੁਤ ਸਾਰੇ ਸਿੱਖਾਂ ਸਮੇਤ ਖਡੂਰ ਸਾਹਿਬ ਪਹੁੰਚੇ ਤਾਂ ਅੱਗੇ ਗੁਰੂ ਜੀ ਨੂੰ ਨਾ ਵੇਖ ਕੇ ਡਾਢੇ ਪਰੇਸ਼ਾਨ ਹੋਏ। ਪਿੰਡ ਦੇ ਸਿਆਣੇ ਆਦਮੀਆਂ ਨੂੰ ਸੱਦ ਕੇ ਉਹਨਾਂ ਨੇ ਪਤਾ ਕੀਤਾ ਤਾਂ ਉਹਨਾਂ ਦੱਸਿਆ, ਜੋਗੀ ਦੇ ਕਹੇ ਅਸਾਂ ਗੁਰੂ ਜੀ ਨੂੰ ਬਾਹਰ ਜਾਣ ਲਈ ਕਿਹਾ ਸੀ ਤਾਂ ਕਿ ਮੀਂਹ ਪੈ ਜਾਵੇ। ਤਦ ਫਿਰ ਕੀ ਮੀਂਹ ਪਿਆ? ਸ੍ਰੀ ਗੁਰੂ ਅਮਰਦਾਸ ਜੀ ਨੇ ਪੁੱਛਿਆ। ਜੀ ਨਹੀਂ, ਉਹਨਾਂ ਨੇ ਉੱਤਰ ਦਿੱਤਾ। ਭੁੱਲਿਓ ਵੀਰੋ, ਰੱਬੀ ਰੂਪ ਗੁਰੂ ਅੰਗਦ ਦੇਵ ਜੀ ਨੂੰ ਬਾਹਰ ਕੱਢ ਕੇ ਮੀਂਹ ਦੀ ਆਸ ਰੱਖਦੇ ਓ, ਅਮਰਦਾਸ ਜੀ ਨੇ ਕਿਹਾ। ਇਹ ਸੁਣ ਕੇ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਹੁਣ ਉਹਨਾਂ ਨੇ ਅਨੁਭਵ ਕੀਤਾ ਕਿ ਉਹਨਾਂ ਤੋਂ ਇੱਕ ਬਹੁਤ ਵੱਡਾ ਅਨਰਥ ਕਰਵਾਇਆ ਗਿਆ ਹੈ, ਜਿਸ ਦਾ ਸਿੱਟਾ ਕਾਲ ਦਾ ਸ਼ਿਕਾਰ ਹੋ ਕੇ ਉਹਨਾਂ ਨੂੰ ਤੇ ਉਹਨਾਂ ਦੇ ਬਾਲ-ਬੱਚੇ ਨੂੰ ਮਰਨਾ ਪਵੇਗਾ।
ਉਹ ਪਸ਼ਚਾਤਾਪ ਕਰਦੇ ਹੋਏ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ 'ਤੇ ਢਹਿ ਗਏ ਤੇ ਲੱਗੇ ਮਾਫ਼ੀਆਂ ਮੰਗਣ। ਉਹਨਾਂ ਕਿਹਾ, ਤੁਸੀਂ ਗੁਰੂ ਕੇ ਪਰਮ ਸੇਵਕ ਹੋ, ਅਸੀਂ ਭੁੱਲ ਗਏ, ਹੁਣ ਦੱਸੋ ਕੀ ਕਰੀਏ? ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਜਦ ਤੱਕ ਇਸ ਜੋਗੀ ਨੂੰ ਕੀਤੇ ਦੀ ਸਜ਼ਾ ਨਹੀਂ ਮਿਲਦੀ, ਮੀਂਹ ਨਹੀਂ ਜੇ ਪੈਣਾ। ਸ੍ਰੀ ਗੁਰੂ ਅਮਰਦਾਸ ਜੀ ਦੇ ਮੂੰਹੋਂ ਇਤਨਾ ਇਸ਼ਾਰਾ ਹੋਣ ਦੀ ਦੇਰ ਸੀ ਕਿ ਪਿੰਡ ਦੇ ਕੁਝ ਗੱਭਰੂਆਂ ਨੇ ਜੋਗੀ ਦੀ ਬਦਨੀਤੀ ਤੋਂ ਪਹਿਲਾਂ ਹੀ ਤੰਗ ਆਏ ਹੋਏ ਸਨ, ਉਸ ਨੂੰ ਧੂਹ ਕੇ ਉਸ ਦੀ ਕੁਟੀਆ ਵਿੱਚੋਂ ਜਾ ਕੱਢਿਆ ਤੇ ਧੂਹ ਧੂਹ ਕੇ ਪਿੰਡ ਦੇ ਖੇਤਾਂ ਵਿੱਚ ਹੀ ਮਾਰ ਦਿੱਤਾ। ਭਾਈ ਜੀ ਦਾ ਵਾਕ ਸੱਚਾ ਹੋਇਆ। ਜੋਗੀ ਦੇ ਸਵਾਸ ਨਿਕਲੇ ਹੀ ਸਨ ਕਿ ਇੰਦਰ ਦੇਵਤਾ ਆਣ ਹਾਜ਼ਰ ਹੋਏ ਤੇ ਅਜਿਹਾ ਮੀਂਹ ਵਸਿਆ ਕਿ ਜਲ ਥਲ ਹੋ ਗਿਆ। ਪਿੰਡ ਦੇ ਲੋਕਾਂ ਨੇ ਗੁਰੂ ਜੀ ਪਾਸ ਜਾ ਕੇ ਮਾਫ਼ੀ ਮੰਗੀ ਤੇ ਉਹਨਾਂ ਨੂੰ ਸਤਿਕਾਰ ਸਹਿਤ ਵਾਪਸ ਲੈ ਆਏ। ਗੁਰੂ ਜੀ ਨੇ ਅਮਰਦਾਸ ਜੀ ਨੂੰ ਕਿਹਾ ਕਿ ਭਾਈ, ਤੁਸਾਂ ਇਹ ਚੰਗਾ ਨਹੀਂ ਕੀਤਾ। ਇਹ ਸੁਣ ਅਮਰਦਾਸ ਜੀ ਨੇ ਗੁਰਾਂ ਦੇ ਚਰਨਾਂ ਪਰ ਢਹਿ ਕੇ ਆਖਿਆ, ਪ੍ਰਭੂ, ਭੁੱਲ ਹੋਈ, ਖਿਮਾ ਕਰੋ। ਗੁਰੂ ਜੀ ਉਹਨਾਂ ਦੀ ਨਿਰਮਾਨਤਾ ਵੇਖ ਕੇ ਗਦਗਦ ਹੋ ਗਏ ਤੇ ਅਮਰਦਾਸ ਜੀ ਨੂੰ ਗਲ ਨਾਲ ਲਾ ਲਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।